ਇੱਕ ਗੇੜਾ ਘਰੇ ਲਾਇਓ, ਭਾਪੇ ਨਾਲ ਜਾ ਕੇ। ਕੀ ਹੋਇਆ?
ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ। ਜੀ ਕੀ ਕੀਰੀ ਮੈਂ ਕਲ ਵਾਸੈ, ਭਸਮ ਕਰੇ ਲਸਕਰ ਕੋਟ ਲਾਗੈ। ਜੁਗ ਕਾ ਸਾਸ ਨਾ ਘਾਟ ਤੇ ਆਪ, ਤਾ ਕੋ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਤ, ਤਿਸ ਕਰਤ ਪੁਰਸ਼ ਜਾਤ। ਮਾਰੈ ਨ ਰਸ ਅਵਰ ਨ ਕੋਏ, ਸਰਬ ਜੀਆ ਕਾ ਰਾਖਾ ਸੋਏ। ਕਾਹੇ ਸੋਚ ਕਰੇ ਰੇ ਪ੍ਰਾਨੀ, ਜਪ ਨਾਨਕ ਪ੍ਰਭ ਅਲਖ ਵਿਡਾਨੀ। ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਏ ਮਨ ਤਨ ਤਰਪੀਐ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਅਵਰ ਨਾਹੀ ਦ੍ਰਿਸ਼ਟਾਇਆ। ਨਾਮ ਧਨ ਨਾਮ ਰੂਪ ਰੰਗ, ਨਾਮ ਸੁਖ ਹਰ ਨਾਮ ਕਾ ਸੰਗ। ਨਾਮ ਰਸ ਦੋ ਜੰਤਰ ਪ੍ਰਧਾਨ, ਮਨ ਤਨ ਨਾਮੇ ਨਾਮ ਚਮਾਨੈ। ਉਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਭ ਕਾਮ। ਬੋਲੋ ਦਿਸ ਬੋਲੋ ਜਸ ਜੈ ਬਦਨ ਰਾਤ, ਪ੍ਰਭ ਆਪਣੇ ਜਨ ਕੀ ਦਾਤ। ਕਰੋ ਭਗਤ ਆਤਮ ਕਾ ਚਾਏ, ਪ੍ਰਭ ਆਪਣੇ ਸਿਉ ਰਹੇ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕੈ ਏਕ ਨ ਜਾਣੋ। ਅਠ ਪਹਿਰ ਪ੍ਰਭ ਸੇ ਪੂਰੇ, ਕਹੋ ਨਾਨਕ ਸੇ ਜਨ ਪੂਰੇ।
ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇਹ। ਜਿਨ ਜਨ ਆਪਣਾ ਪ੍ਰਭੂ ਵਿਸ਼ਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸ਼ਰਨ ਪ੍ਰਭ ਤਿਸ ਕੀ ਸ਼ਰਨ ਸਰਬ ਸੁਖ ਪਾਵੇ, ਤਿਸ ਕੇ ਦਰਸ ਸਭ ਪਾਪ ਮਿਟਾਵੇ। ਅਵਰ ਸਿਆਣਪ ਸਗਲੀ ਛਾਡ, ਤੇ ਜਨ ਕੀ ਤੂੰ ਸੇਵਾ ਲਾਗ। ਆਵਨ ਜਾਨ ਹੋਵੀ ਤੇਰਾ, ਨਾਨਕ ਤਿਸ ਜਨ ਤੇ ਪੂਜੋ ਸਦ ਪੈਰਾ। ਸ਼ਲੋਕ। ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੇ ਸੰਗ ਸੁਖੀ ਉਬਰੈ, ਨਾਨਕ ਹਰਿ ਗੁਣ ਗਾਉ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਸਿੱਖ ਕੀ ਗੁਰ ਦੁਰਮਤ ਮਲ ਹਰੇ, ਗੁਰ ਬਚਨੀ ਅਰ ਨਾਹੀ ਉਚਰੇ। ਸਤਿਗੁਰ ਸਿੱਖ ਬੰਧਨ ਕਾਟੇ, ਗੁਰ ਕਾ ਸੇਵਕ ਬਿਕਾਰ ਤੇ ਹਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਹੋਏ। ਸਤਿਗੁਰ ਸਿੱਖ ਕਾ ਸਭ ਜਾਏ, ਨਾਨਕ
ਹਾਂਜੀ, ਸੇਵਾ ਕਰੀ ਜਾਂਦੇ ਜੀ। ਵਾਹ, ਬਹੁਤ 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 ਵਧੀਆ, ਬਹੁਤ ਵਧੀਆ। ਠੀਕ ਹੈ ਜੀ, ਠੀਕ ਹੈ। ਦੇਖਿਓ ਜੀ।
ਜਾਰੀ ਜੰਗ ਰੱਖੇ। ਚਾਚੋਆਂ ਦੀ ਟੀਮ ਵਿਕਰਮ ਜਮਸ਼ੇਰ, ਰਣਵੀਰ ਜਮਸ਼ੇਰ।
ਗੋਲਡੀ ਚਾਚੂਆ, ਦੀਪਾ ਚਾਚੂਆ, ਰਫੀਕ ਟਰਾਂਸਪੋਰਟ ਵਾਲੇ, ਬੁੱਢਾ ਬਟੋਏ ਤੇ ਨਾਲ ਸਾਡਾ ਵਿੱਕੀ ਆਸਟ੍ਰੇਲੀਆ, ਸੁਖਬੀਰ ਸਿੰਘ ਸੋਢੀ ਸਰੀ ਕੈਨੇਡਾ, ਪ੍ਰਕਾਸ਼ ਸਿੰਘ ਸੋਢੀ ਸਰੀ ਕੈਨੇਡਾ, ਇਹਨਾਂ ਦੀ ਸਪਾਂਸਰ ਕੀਤੀ ਟੀਮ ਖੇਡਦੀ ਮੇਰੇ ਮਿੱਤਰੋ। ਕਿ ਵੀ ਵਾਲੇ ਟੱਕਰ ਨਾਲ ਗਈ ਫੇਕ, ਜਦੋਂ ਵੱਜਦੀ ਹੈ ਟਿਕਾਣੇ ਨਿਕਲਦਾ ਹੈ ਕੰਨਾਂ ਵਿੱਚੋਂ ਸੇਕ।
ਅੰਧ ਧਾਰਨੀ ਭੁਗਤ ਬਲ ਗਾਜੇ, ਨਾਨਕ ਪਰਮ
ਤਾੜੀ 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 ਤਾੜੀ। ਸਾਡੀਆਂ ਤਾੜੀਆਂ ਕਿੱਥੇ ਗਈਆਂ? ਅੱਜ ਦੇ ਮੁੱਖ ਮਹਿਮਾਨ ਸਰਦਾਰ ਸੁਰਿੰਦਰ ਸਿੰਘ ਜੀ ਸੋਢੀ, ਰਿਟਾਇਰ ਆਈਜੀ, ਹਲਕਾ ਇੰਚਾਰਜ ਜਲੰਧਰ ਕੈਂਟ, ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ ਹੈ। ਨਾਲ ਹੀ ਮੇਰੀ ਬੇਨਤੀ ਆ ਵੀ ਮਾਲੀ ਸਾਹਿਬ ਦੀ ਟੀਮ ਤੇ ਹੱਥ ਫੜਾਈ ਦੀ ਟੀਮ ਅਗਲੇ ਮੈਚ ਦੇ ਲਈ ਦੋਵੇਂ ਟੀਮਾਂ ਗਰਾਊਂਡ ਵਿੱਚ ਆ ਜਾਣ। ਧੰਨਵਾਦ ਹੈ ਸਾਰੇ ਸਤਿਕਾਰਯੋਗ ਵੀਰਾਂ ਦਾ। ਔਰ ਮੇਰੇ ਵੀਰੋ, ਇੱਕ ਇੱਕ ਨੰਬਰ, ਇੱਕ ਇੱਕ ਰੇਡ, ਇੱਕ ਇੱਕ ਜੱਫਾ ਜ਼ਰੂਰੀ ਹੈ।
ਆਪਣੇ ਸਿਰ ਤੇ ਪ੍ਰਭ ਆਪਣਾ, ਆਪਣੇ ਕੀਮਤ ਆਪੇ ਪਾਏ। ਹਰ ਬਿਨ ਦੂਜਾ ਨਾਹੀ ਕੋਏ, ਸਰਬ ਨਿਰੰਤਰ ਏਕ ਹੋਏ। ਓਤ ਪੋਤ ਰਵਿਆ ਰੂਪ ਰੰਗ।
ਅੱਜ ਸਾਰੀ ਸਾਰੀ ਧਾਬੀ ਤੇ ਰੌਣਕਾਂ ਲੱਗੀਆਂ ਨੇ।
ਰਚ ਰਚਨਾ ਆਪਣੀ ਕਰਤਾਰੀ, ਰਖਦਾਰ ਨਾਨਕ ਬਲਿਹਾਰੀ। ਸ਼ਲੋਕ। ਸਾਜਨ ਚੱਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਣਾ, ਨਾਨਕ ਤਨਸਾਰ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰਨ ਨਾਮ ਆਧਾਰ। ਅਵਰ ਉਪਾਵ ਸਭ ਮੀਤ ਬਿਸਾਰ, ਚਰਨ ਕਮਲ ਸਮਾਇ ਧਾਰੋ। ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਉ ਨਾਮ ਹਰ ਵਥ।
ਇਹ ਹੈ ਬਾਬਾ ਦੇਸਰ ਜੀ ਦਾ ਵਿਸਾਖੀ ਮੇਲਾ, ਜਿਸ ਵਿਸਾਖੀ ਮੇਲੇ ਤੇ ਕਬੱਡੀ ਦੇ ਮੈਚ ਵੀ ਹੁੰਦੇ ਨੇ ਤੇ ਕੁਸ਼ਤੀਆਂ ਵੀ ਹੁੰਦੀਆਂ ਨੇ।
ਸੰਤ ਜਨਾ ਕਾ ਨਿਰਮਲ ਸਰਬ ਰੋਗ ਨਾਨਕ ਮਿਟ ਜਾਏ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ।
ਸੋ ਤਨ
ਆਪਣੀਆਂ ਹਾਜ਼ਰੀਆਂ ਲਵਾਓ। ਬਾਬਾ ਧੰਨ ਧੰਨ ਸ਼ਹੀਦ ਬਾਬਾ ਦੇਸਰ ਜੀ ਦੇ ਸਥਾਨ ਤੇ ਆ ਕੇ ਆਪਣੇ ਨਤਮਸਤਕ ਹੋ।
ਸਾਧੂ ਸੰਗ
ਇਸ ਇਲਾਕੇ ਦੇ ਵਿੱਚ ਬਹੁਤ ਮਹਾਨਤਾ ਹੈ ਬਾਬਾ ਦੇਸਰ ਜੀ ਦੀ।
ਸਾਧੂ ਪਦ ਹਰ ਕੀ ਸ਼ਰਣੀ। ਅਣ।
ਪਾਵੀ ਰੋਗ ਨ ਜਾਏ, ਰੋਗ ਮਿਟੇ ਹਰਿ ਔਖਦ ਲਾਏ। ਸਰਬ ਨਿਧਾਨ ਮਹਿ ਹਰਿ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਮਨ ਪਰਬੁੱਧ ਹੋ ਹਰਿ ਕੈ ਨਾਏ, ਜੇ ਤਿਸ ਧਾਵਤ ਆਵੈ ਧਾਏ। ਤਾਕੋ ਬਿਘਨ ਨ ਲਾਗੈ ਕੋਏ, ਜਾ ਕਾ ਹਿਰਦੈ ਬਸੈ ਹਰਿ ਸੋਏ। ਕਲ ਤਾਤੀ ਟਾਂਡਾ ਹਰਿ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਕਉ ਬਿਨਸੈ ਪੂਰਨ ਹੋਏ ਆਸ, ਭਗਤ ਭਏ ਆਤਮ ਪ੍ਰਗਾਸ। ਤੁਧ ਘਰ ਜਾਏ ਬਸੈ ਅਬਿਨਾਸੀ, ਕਹੋ ਨਾਨਕ ਕਾਟੀ ਜਨਮ ਫਾਸੀ। ਤਤ ਵਿਚਾਰ ਕਹੇ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਆਵਾਗਮਨ ਮਿਟੇ ਪ੍ਰਭ ਸੇਵ, ਆਪ ਤਿਆਗ ਸ਼ਰਨ ਗੁਰਦੇਵ। ਰਤਨ ਜਨਮ ਕਾ ਹੋਏ ਉਧਾਰ, ਹਰਿ ਹਰਿ ਸਿਮਰ ਪ੍ਰਾਨ ਆਧਾਰ। ਅਣਿਗੋ ਪਾਵਨ ਛੂਟਨ ਹਾਰੇ, ਸਿਮਰੋ ਸਾਦਰ ਭੇਦ ਵਿਚਾਰੇ। ਹਰਿ ਕੀ ਭਗਤ ਕਰੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ। ਸੰਗ ਨ ਚਾਲਸ ਤੇਰੇ ਤਣਾ, ਗੋਂਗੇ ਲਪਟਾਵੇ ਮੂਰਖ ਮਨਾ। ਸੁਨ ਮੀਤ ਕੁਟੰਬ ਅਰ ਬੰਤਾ, ਇੰਤੇ ਕਹੋ ਤੁਮ ਕਵਣ ਸਨਾਥਾ। ਰਾਜ ਰੰਗ ਮਾਇਆ ਵਿਸਤਾਰ, ਇਣ ਤੇ ਕਹੋ ਕਵਣ ਛੁਟਕਾਰ। ਆਸ ਹਸਤੀ ਰਾਜ ਸਵਾਰੀ, ਝੂਠਾ ਡੰਬ ਝੂਠ ਬਾਜ਼ਾਰੀ। ਜਿਨ ਦੀਏ ਤਿਸ ਬੂਝ ਨ ਬੇਗਾਨਾ, ਨਾਮ ਬਿਸੈ ਨਾਨਕ ਪਛਤਾਨਾ। ਗੁਰ ਕੀ ਮਤ ਢੂੰਡੇ ਇਆਨੇ, ਭਗਤ ਬਿਨਾ ਬਹੁ ਸਿਆਨੇ।
ਸਤਿ ਸ਼੍ਰੀ ਅਕਾਲ ਜੀ।
ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਹੇ। ਆਪ ਜਪੋ ਅਵਰ ਨਾਮ ਜਪਾਵੋ, ਸੁਨਤ ਕਹਤ ਰਹਿਤ ਗਤ ਪਾਵੋ। ਸਾਰ ਭੂਤ ਸਦਾ ਹਰਿ ਕੋ ਨਾਉ, ਸਹਿ ਸੁਭਾਏ ਨਾਨਕ ਗੁਣ ਗਾਓ। ਗੁਣ ਗਾਵਤ ਤਰੀ ਉਤਰਸ ਮੈਲ, ਨਰਕ ਜਾਏ
ਸੋ ਲਓ, ਤੁਸੀਂ ਇਸ ਵੀਡੀਓ ਨੂੰ ਦੇਖੋ। ਇਸ ਤੋਂ ਬਾਅਦ ਮੈਂ ਵਿਸਾਖੀ ਮੇਲੇ ਦੀ ਤੇ ਕੁਛ ਦੀ ਵੀਡੀਓ ਵੱਖਰੀ ਬਣਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਆਪਣੇ ਰਿਸ਼ਤੇਦਾਰਾਂ ਨੂੰ, ਮਿੱਤਰਾਂ, ਦੋਸਤਾਂ ਨੂੰ ਇਹ ਵੀਡੀਓ ਭੇਜਿਓ please. Thank you very much. ਸੋ ਆਇਓ ਆਪਾਂ ਹੁਣ ਆਪਾਂ ਇਸ ਤੋਂ ਅਗਲੀ ਵੀਡੀਓ ਬਣਾਵਾਂਗੇ ਬਹੁਤ ਜਲਦੀ, ਫਿਰ ਉਹ ਵੀ ਤੁਸੀਂ ਸਾਨੂੰ ਦੇਖਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।